ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਕਰਤਾਰ ਸਿੰਘ ਦੀ। ਸ਼ਹਿਰ ਜਗਰਾਉਂ, ਜ਼ਿਲ੍ਹਾ ਲੁਧਿਆਣੇ ਦੇ ਰਹਿਣ ਵਾਲੇ ਰਾਮਗੜ੍ਹੀਏ ਸਰਦਾਰ ਸ਼ੇਰ ਸਿੰਘ ਜੀ ਬਾਬਾ ਨੰਦ ਸਿੰਘ ਜੀ ਦੇ ਪੁਰਾਣੇ ਸੰਗੀ ਸਨ। ਇਹਨਾਂ ਦੇ ਲੜਕੇ ਭਾਈ ਕਰਤਾਰ ਸਿੰਘ, ਇਹ ਵੀ ਨਾਨਕਸਰ ਨਾਲ ਜੁੜੇ ਆਉਂਦੇ ਹਨ। ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਤੋਂ ਸਾਈਕਲਾਂ ਦੀ, ਸਕੂਟਰਾਂ ਦੀ ਅਤੇ ਜੋੜੇ ਸੰਭਾਲਣ ਦੀ ਸੇਵਾ ਕਰਦੇ ਆ ਰਹੇ ਹਨ। ਇਹਨਾਂ ਦੇ ਨਾਲ ਸੇਵਾ ਕਰਨ ਵਾਲੇ ਭਾਈ ਲਾਲ ਸਿੰਘ ਜੀ ਸ਼ਤੀਰੀਆਂ ਵਾਲੇ ਜਗਰਾਉਂ, ਭਾਈ ਗੁਰਦੇਵ ਸਿੰਘ ਜੀ ਜਗਰਾਉਂ ਸਰਦਾਰ ਕਲੋਥ ਹਾਊਸ ਵਾਲੇ, ਭਾਈ ਗੁਰਨਾਮ ਸਿੰਘ ਜੀ ਜਗਰਾਉਂ, ਭਾਈ ਗੁਰਦੀਪ ਸਿੰਘ ਜੀ ਜਗਰਾਉਂ, ਭਾਈ ਗੁਰਦਿਆਲ ਸਿੰਘ ਜੀ ਗਾਲਬ ਕਲਾਂ ਵਾਲੇ, ਹੋਰ ਵੀ ਇਹਨਾਂ ਦੇ ਨਾਲ ਕਾਫੀ ਸੇਵਾਦਾਰ। ਭਾਈ ਕਰਤਾਰ ਸਿੰਘ ਜੀ ਦੇ ਲੜਕੇ ਭਾਈ ਈਸ਼ਰ ਸਿੰਘ ਜੀ, ਇਹ ਕਾਫੀ ਸਮੇਂ ਤੋਂ ਸਾਈਕਲ ਸਕੂਟਰ ਸੰਭਾਲਣ ਦੀ ਸੇਵਾ ਕਰਦੇ ਆ ਰਹੇ ਹਨ। ਭਾਈ ਕਰਤਾਰ ਸਿੰਘ ਜੀ ਦੀ ਕੋਠੀ ਰੇਲ ਗੱਡੀ ਦੇ ਫਾਟਕਾਂ ਦੇ ਕੋਲ ਹੀ ਹੈ, ਜਿੱਥੋਂ ਦੀ ਬਾਬਾ ਜੀ ਪਿੰਡ ਝੋਰੜਾਂ ਨੂੰ ਲੰਘਦੇ ਆਉਂਦੇ ਜਾਂਦੇ ਸਨ। ਬਾਬਾ ਜੀ ਦੀ ਪਹਿਲੀ ਗੱਡੀ ਚਿੱਟੇ ਰੰਗ ਦੀ ਸੀ। ਇਹਨਾਂ ਨੂੰ ਗੱਡੀ ਜਦੋਂ ਕਿਤੇ ਦੂਰੋਂ ਦਿਸਣੀ, ਇਹਨਾਂ ਨੇ ਛੇਤੀ ਛੇਤੀ ਗੱਡੀ ਦੇ ਫਾਟਕ ਲਾ ਕੇ ਬਾਬਾ ਜੀ ਦੀ ਗੱਡੀ ਰੋਕ ਲੈਣੀ। ਉਦੋਂ ਗੱਡੀਆਂ ਦਾ ਅਤੇ ਸਕੂਟਰਾਂ ਦਾ ਇਤਨਾ ਰਸ਼ ਨਹੀਂ ਸੀ। ਇਹ ਗੱਲ ਸੰਨ 1951-52 ਦੀ ਹੈ। ਬਾਬਾ ਜੀ ਦੀ ਗੱਡੀ ਰੋਕ ਕੇ ਦਰਸ਼ਨ ਕਰਨੇ, ਨਾਲੇ ਬਾਬਾ ਜੀ ਨੂੰ ਜਲ ਪਾਣੀ ਛਕਾ ਦੇਣਾ। ਜਦੋਂ ਕਿਤੇ ਇਹਨਾਂ ਨੂੰ ਪਤਾ ਨਾ ਲੱਗਦਾ ਤਾਂ ਬਾਬਾ ਜੀ ਨੇ ਇਹਨਾਂ ਦੇ ਬਾਰ ਵਿੱਚ ਆ ਕੇ ਤਾੜੀ ਮਾਰ ਕੇ ਲੰਘ ਜਾਣਾ ਕਿ ਅਸੀਂ ਲੰਘ ਚੱਲੇ। ਕਰਤਾਰ ਸਿੰਘ ਦੇ ਘਰ ਕੰਮ ਕਰਦਿਆਂ ਗੋਡੇ ਤੇ ਸੱਟ ਲੱਗ ਗਈ। ਇਸ ਨੂੰ ਘਰ ਦੇ ਲੁਧਿਆਣੇ CMC ਹਸਪਤਾਲ ਲੈ ਗਏ ਤਾਂ ਡਾਕਟਰਾਂ ਨੇ ਚੀਰ ਫਾੜ ਕਰਕੇ ਗੋਡੇ ਤੇ ਪਲਸਤਰ ਕਰ ਦਿੱਤਾ। ਇਸ ਨੂੰ ਗੱਡੀ ਵਿੱਚ ਪਾ ਕੇ ਨਾਨਕਸਰ ਲਿਆ ਕੇ ਬਾਬਾ ਜੀ ਨੂੰ ਮੱਥਾ ਟਿਕਾਇਆ ਅਤੇ ਦੱਸਿਆ ਕਿ ਕਰਤਾਰ ਸਿੰਘ ਦੇ ਗੋਡੇ ਤੇ ਸੱਟ ਵੱਜੀ ਸੀ, ਡਾਕਟਰ ਨੇ ਪਲਸਤਰ ਕਰ ਦਿੱਤਾ। ਕਹਿੰਦਾ ਹੈ, ਇੱਕ ਵਾਰੀ ਪਲਸਤਰ ਖੋਲ੍ਹ ਕੇ ਫੇਰ ਕਰਨਾ ਪਵੇਗਾ, ਜਿਸ ਕਰਕੇ ਠੀਕ ਹੋਣ ਨੂੰ 6 ਮਹੀਨੇ ਲੱਗ ਜਾਣਗੇ। ਤਾਂ ਬਾਬਾ ਜੀ ਕਹਿੰਦੇ, ਦੁਬਾਰਾ ਪਲਸਤਰ ਕਰਨ ਦੀ ਕੀ ਲੋੜ ਹੈ, ਜ਼ਖਮ ਤਾਂ ਠੀਕ ਹੋ ਜਾਣਾ ਹੈ। ਜਿਸ ਵੇਲੇ ਡਾਕਟਰ ਨੇ ਪਲਸਤਰ ਖੋਲ੍ਹਿਆ ਤਾਂ ਕਹਿੰਦਾ, ਜ਼ਖਮ ਤਾਂ ਬਿਲਕੁਲ ਹੀ ਠੀਕ ਹੈ, ਦੁਬਾਰੇ ਪਲਸਤਰ ਕਰਨ ਦੀ ਕੋਈ ਲੋੜ ਨਹੀਂ। ਉੱਤੇ ਲਾਉਣ ਵਾਸਤੇ ਦਵਾਈ ਦੇ ਕੇ ਤੋਰ ਦਿੱਤਾ। ਤਾਂ ਕਰਤਾਰ ਸਿੰਘ ਹੋਰੀਂ ਬੜੇ ਖੁਸ਼ ਹੋਏ ਕਿ ਬਾਬਾ ਜੀ ਦਾ ਬਚਨ ਸੱਚ ਹੋ ਗਿਆ। ਹੁਣ ਜ਼ਖਮ ਤਾਂ ਸੂਤ ਹੋ ਗਿਆ, ਪਰ ਗੋਡੇ ਦੀ ਚਪੜੀ ਮੁੜੇ ਹੀ ਨਾ, ਲੱਤ ਇਕੱਠੀ ਨਾ ਹੋਵੇ। ਇਸ ਤਰ੍ਹਾਂ 8-9 ਮਹੀਨੇ ਲੰਘ ਗਏ। ਕਰਤਾਰ ਸਿੰਘ ਇਸੇ ਤਰ੍ਹਾਂ ਹੀ ਮਾੜਾ ਮੋਟਾ ਸਾਈਕਲ ਚਲਾ ਕੇ ਕੰਮ ਸਾਰੇ। ਇੱਕ ਵਾਰੀ ਸਾਈਕਲ ਤੇ ਹੀ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਿੰਡ ਝੋਰੜਾਂ ਨੂੰ ਜਾਣ ਲੱਗਿਆ। ਜਿਸ ਵੇਲੇ ਪਿੰਡ ਬੱਸੀਆਂ ਕੋਲ ਗਿਆ ਤਾਂ ਕੁਝ ਥੱਕ ਗਿਆ। ਕਹਿੰਦਾ, ਮਨਾ ਕਿੰਨਾ ਦੁੱਖ ਭੋਗਦਾ ਹੈ, ਪਿੱਛੇ ਗੁਰੂ ਸਾਹਿਬ ਸਿੱਖਾਂ ਦੀ ਕਿੰਨੀ ਸਹਾਇਤਾ ਕਰਦੇ ਆਏ ਹਨ। ਹੁਣ ਜਾਂ ਤਾਂ ਅਸੀਂ ਸਿੱਖ ਹੀ ਉਹੋ ਜਿਹੇ ਨਹੀਂ ਰਹੇ ਜਾਂ ਫਿਰ ਬਾਬਾ ਜੀ ਵਿੱਚ ਕੋਈ ਉਹੋ ਜਿਹੀ ਸ਼ਕਤੀ ਨਹੀਂ। ਇਸ ਦੇ ਤੀਸਰੇ ਪਾਤਸ਼ਾਹ ਦੀ ਸਾਖੀ ਯਾਦ ਆ ਗਈ, ਜੋ ਗੁਰਪ੍ਰਤਾਪ ਸੂਰਜ ਦੇ ਰਾਸ ਪਹਿਲੀ ਅੱਸੂ 64 1605 ਅੰਗ ਤੇ ਲਿਖੀ ਹੋਈ ਹੈ। ਸ੍ਰੀ ਗੋਇੰਦਵਾਲ ਤੋਂ 6 ਕਿਲੋਮੀਟਰ ਪਿੰਡ ਤਲਵੰਡੀ ਤੋਂ ਖੱਤਰੀ ਘਰਾਣੇ ਵਿੱਚੋਂ ਇੱਕ ਗੁਰੂ ਦਾ ਸ਼ਰਧਾਲੂ, ਜੋ ਲੱਤ ਤੋਂ ਲੰਗਾ ਸੀ, ਇਹ ਨਿੱਤ ਹੀ ਤੀਸਰੇ ਪਾਤਸ਼ਾਹ ਵਾਸਤੇ ਦਹੀਂ ਦਾ ਛੰਨਾ ਲੈ ਕੇ ਜਾਂਦਾ ਸੀ। ਇਸ ਦੀ ਇੱਕ ਲੱਤ ਕਮਜ਼ੋਰ ਤੇ ਛੋਟੀ ਸੀ, ਜੋ ਲੱਕੜੀ ਤੇ ਧਰ ਕੇ ਤੁਰਦਾ ਸੀ। ਇੱਕ ਦਿਨ ਇਸ ਨੂੰ ਰਸਤੇ ਵਿੱਚ ਇਸ ਦੇ ਪਿੰਡ ਦਾ ਚੌਧਰੀ ਮਿਲ ਗਿਆ, ਜਿਸ ਨੇ ਇਸ ਦੇ ਹੱਥ ਵਿੱਚੋਂ ਸੋਟੀ ਫੜ ਲਈ ਅਤੇ ਮਖੌਲ ਕਰਨ ਲੱਗਾ ਕਿ ਤੂੰ ਕਿੰਨਾ ਔਖਾ ਹੁੰਦਾ ਹੈ, ਤੂੰ ਆਪ ਦੇ ਗੁਰੂ ਅਮਰਦਾਸ ਨੂੰ ਕਹਿ ਤਾਂ ਤੇਰੀ ਲੱਤ ਪੂਰੀ ਕਰ ਦੇਵੇ। ਲੋਕ ਕਹਿੰਦੇ ਹਨ ਕਿ ਇਹ ਮਰੇ ਬੰਦੇ ਜਿਉਂਦੇ ਕਰ ਦਿੰਦੇ ਹਨ। ਇਹ ਤੇਰੀ ਲੱਤ ਠੀਕ ਕਰ ਦੇਣ, ਤੂੰ ਐਨੀ ਸੇਵਾ ਕਰਦਾ ਹੈ, ਨਿੱਤ ਰਸਤੇ ਵਿੱਚ ਆਉਂਦਾ ਜਾਂਦਾ ਕਿਤਨਾ ਔਖਾ ਹੁੰਦਾ ਹੈ, ਤੂੰ ਜ਼ਰੂਰ ਕਹੀਂ ਕਿ ਮੇਰੀ ਲੱਤ ਪੂਰੀ ਠੀਕ ਕਰੋ। ਇਸ ਤਰ੍ਹਾਂ ਕਾਫੀ ਚਿਰ ਚੌਧਰੀ ਖੜ੍ਹਾ ਟਿੱਚਰਾਂ ਮਖੌਲ ਕਰਦਾ ਰਿਹਾ। ਉੱਧਰ ਲੰਗਰ ਵਰਤਾਇਆ ਗਿਆ, ਪਰ ਸਤਿਗੁਰੂ ਪ੍ਰਸ਼ਾਦਾ ਹੀ ਨਾ ਛਕਣ, ਕਹਿਣ ਅਸੀਂ ਕਿਸੇ ਪ੍ਰੇਮੀ ਦੀ ਉਡੀਕ ਕਰ ਰਹੇ ਹਾਂ। ਜਿਸ ਵੇਲੇ ਚੌਧਰੀ ਨੇ ਸੋਟੀ ਦਿੱਤੀ ਤਾਂ ਲੰਗਾ ਔਖਾ ਸੌਖਾ ਗੋਇੰਦਵਾਲ ਸਾਹਿਬ ਪਹੁੰਚਿਆ। ਸਤਿਗੁਰੂ ਨੂੰ ਦਹੀਂ ਪੇਸ਼ ਕੀਤਾ ਤਾਂ ਸਤਿਗੁਰੂ ਅਮਰਦਾਸ ਜੀ ਨੇ ਪ੍ਰਸ਼ਾਦਾ ਛਕਿਆ, ਫਿਰ ਲੰਗਰ ਸ਼ੁਰੂ ਹੋਇਆ। ਪ੍ਰਸ਼ਾਦਾ ਛਕਣ ਤੋਂ ਬਾਅਦ ਸਤਿਗੁਰਾਂ ਨੇ ਦਹੀਂ ਵਾਲੇ ਨੂੰ ਪੁੱਛਿਆ, ਭਾਈ ਕੀ ਗੱਲ, ਅੱਜ ਲੇਟ ਕਿਉਂ ਹੋ ਗਿਆ? ਤਾਂ ਲੰਗਾਹੇ ਨੇ ਦੱਸਿਆ, ਜੀ ਅੱਜ ਰਸਤੇ ਵਿੱਚ ਸਾਡੇ ਪਿੰਡ ਦੇ ਚੌਧਰੀ ਨੇ ਮੇਰੀ ਤੁਰਨ ਵਾਲੀ ਲੱਕੜ ਦੀ ਖਰੋੜੀ ਖੋਹ ਲਈ। ਕਾਫੀ ਚਿਰ ਖੜ੍ਹਾ ਮੈਨੂੰ ਟਿੱਚਰਾਂ ਕਰਦਾ ਰਿਹਾ ਹੈ ਕਿ ਤੂੰ ਔਖਾ ਹੁੰਦਾ ਹੈ, ਆਪ ਦੇ ਗੁਰੂ ਨੂੰ ਕਹਿ ਤੇਰੀ ਲੱਤ ਪੂਰੀ ਠੀਕ ਕਰ ਦੇਵੇ। ਇਸ ਤਰ੍ਹਾਂ ਕਈ ਵਾਰੀ ਮੈਨੂੰ ਇਹ ਗੱਲ ਕਹੀ, ਨਾਲੇ ਸੋਟੀ ਫੜੀ ਖੜ੍ਹਾ ਰਿਹਾ, ਜਿਸ ਕਰਕੇ ਮੈਂ ਅੱਜ ਪਛੜ ਗਿਆ। ਮੈਨੂੰ ਚੌਧਰੀ ਤਾਅਨੇ ਮਿਹਣੇ ਮਾਰਦਾ ਰਹਿੰਦਾ ਹੈ। ਕਿਰਪਾ ਕਰਕੇ ਮੇਰੀ ਲੱਤ ਠੀਕ ਕਰ ਦਿਓ, ਮੈਂ ਆਪ ਜੀ ਦੀ ਖੁਸ਼ੀ-ਖੁਸ਼ੀ ਨਾਲ ਸੇਵਾ ਕਰਦਾ ਰਿਹਾ। ਸਤਿਗੁਰੂ ਜੀ ਕਹਿਣ ਲੱਗੇ, ਸਾਡਾ ਬਚਨ ਮੰਨ, ਜਾ ਸ਼ਾਹੋ ਹੁਸੈਨ ਗੁਰੂ ਘਰ ਦਾ ਸ਼ਰਧਾਲੂ ਹੈ, ਉਹ ਤੇਰੀ ਲੱਤ ਠੀਕ ਕਰੇਗਾ। ਤੂੰ ਉਸ ਦੇ ਕੋਲ ਚਲਿਆ ਜਾ। ਤਾਂ ਇਹ ਲੰਗਾਹ ਸ਼ਾਹੋ ਹੁਸੈਨ ਕੋਲ ਜਾ ਕੇ ਸਾਰੀ ਗੱਲ ਦੱਸਣ ਲੱਗਾ ਕਿ ਮੈਨੂੰ ਗੁਰੂ ਅਮਰਦਾਸ ਜੀ ਨੇ ਤੇਰੇ ਕੋਲ ਭੇਜਿਆ ਹੈ, ਮੇਰੀ ਲੱਤ ਠੀਕ ਕਰੋ। ਸ਼ਾਹ ਹੁਸੈਨ ਨੇ ਸਾਰੀ ਗੱਲ ਸੁਣ ਲਈ। ਆਪਣੇ ਹੱਥ ਵਿੱਚ ਜੋ ਡੰਡਾ ਕੁਤਕਾ ਰੱਖਦਾ ਸੀ, ਇਸ ਨਾਲ ਆਏ ਬੰਦੇ ਨੂੰ ਕੁੱਟਣ ਲੱਗ ਪੈਂਦਾ ਸੀ, ਪਰ ਕਾਰਜ ਅਗਲੇ ਦਾ ਸਿੱਧ ਹੋ ਜਾਂਦਾ ਸੀ। ਸ਼ਾਹ ਹੁਸੈਨ ਨੇ ਡੰਡਾ ਚੁੱਕਿਆ ਅਤੇ ਲੰਗਾਹੇ ਨੂੰ ਕਹਿਣ ਲੱਗਾ, ਕਰਨ ਕਾਰਨ ਸਮਰੱਥ ਤਾਂ ਸਤਿਗੁਰੂ ਆਪ ਹਨ, ਮੈਨੂੰ ਐਵੇਂ ਹੀ ਵਡਿਆਈ ਦਿੰਦੇ ਹਨ। ਤੂੰ ਉਹਨਾਂ ਨੂੰ ਛੱਡ ਕੇ ਮੇਰੇ ਕੋਲ ਕੀ ਲੈਣ ਆਇਆ ਹੈ? ਦੱਸਦਾ ਹਾਂ ਤੈਨੂੰ ਪਤਾ, ਤੇਰੀ ਦੂਜੀ ਲੱਤ ਵੀ ਤੋੜਦਾ ਹਾਂ।
ਇਸ ਤਰ੍ਹਾਂ ਕਹਿ ਕੇ ਜਦੋਂ ਡੰਡਾ ਚੁੱਕਿਆ ਤਾਂ ਲੰਗਾਹਾ ਡਰ ਕੇ ਭੱਜ ਉੱਠਿਆ। ਮਾਲਕ ਦੀ ਐਸੀ ਕਿਰਪਾ ਹੋਈ, ਇਸ ਦੇ ਭੱਜਣ ਲੱਗੇ ਤੋਂ ਲੱਤ ਪੂਰੀ ਠੀਕ ਦੂਜੀ ਲੱਤ ਵਰਗੀ ਬਣ ਗਈ। ਤਾਂ ਲੰਗਾਹਾ ਬੜਾ ਖੁਸ਼ੀ-ਖੁਸ਼ੀ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕੇ ਕਹਿਣ ਲੱਗਾ, ਜੀ ਆਪ ਜੀ ਦੀ ਬੜੀ ਹੀ ਕਿਰਪਾ ਹੋ ਗਈ, ਮੇਰੀ ਲੱਤ ਠੀਕ ਹੋ ਗਈ। ਇਹ ਸਾਖੀ ਕਰਤਾਰ ਸਿੰਘ ਨੇ ਸੁਣੀ ਸੀ। ਇਸ ਤਰ੍ਹਾਂ ਮਨ ਵਿੱਚ ਫੁਰਨੇ ਬਣਾਈ ਜਾਂਦਾ ਹੈ ਕਿ ਮੈਂ ਤਾਂ ਮਨਾਂ ਜੇ ਬਾਬੇ ਮੇਰੀ ਲੱਤ ਠੀਕ ਕਰਨ। ਇਸ ਤਰ੍ਹਾਂ ਫੁਰਨੇ ਬਣਾਉਂਦਾ ਸਾਈਕਲ ਚਲਾਉਣ ਲੱਗਾ। ਸਾਈਕਲ ਤੜਾਕ ਦੇਣੇ ਭੁੰਜੇ ਜਾ ਡਿੱਗਾ। ਡਿੱਗ ਕੇ ਲੱਤ ਦਾ ਇਹੋ ਜਿਹਾ ਕੜਾਕਾ ਪਿਆ, ਲੱਤ ਦੀ ਚਪਣੀ ਠੀਕ ਹੋ ਗਈ। ਕਰਤਾਰ ਸਿੰਘ ਨੇ ਦੋ ਚਾਰ ਵਾਰੀ ਮੋੜ ਕੇ ਵੇਖੀ ਤਾਂ ਲੱਤ ਮੁੜਨ ਲੱਗ ਪਈ। ਇਹ ਖੁਸ਼-ਖੁਸ਼ ਪਿੰਡ ਝੋਰੜੀ ਪਹੁੰਚਿਆ। ਇਸ ਵੇਲੇ ਬਾਬਾ ਜੀ ਅੰਦਰ ਆਪਣੇ ਆਸਣ ਤੇ ਸਨ। ਬਾਬਾ ਜੀ ਨੇ ਅੰਦਰੋਂ ਇੰਦਰ ਸਿੰਘ ਗੱਡੇ ਨੂੰ ਭੇਜ ਕੇ ਕਰਤਾਰ ਸਿੰਘ ਨੂੰ ਅੰਦਰ ਬੁਲਾਇਆ। ਕਰਤਾਰ ਸਿੰਘ ਬਾਬਾ ਜੀ ਨੂੰ ਮੱਥਾ ਟੇਕ ਕੇ ਕੋਲ ਬੈਠ ਗਿਆ। ਬਾਬਾ ਜੀ ਹੱਸ ਕੇ ਕਰਤਾਰ ਸਿੰਘ ਨੂੰ ਕਹਿੰਦੇ, ਸੁਣਾ ਕਰਤਾਰ ਸਿੰਘ, ਫੁਰਨੇ ਦਾ ਜਵਾਬ ਤੈਨੂੰ ਮਿਲ ਗਿਆ, ਦੱਸ ਚਪਣੀ ਠੀਕ ਹੈ, ਲੱਤ ਮੁੜਦੀ ਹੈ? ਗੁਰੂ ਘਰ ਤਾਂ ਸ਼ਕਤੀ ਉਸੇ ਤਰ੍ਹਾਂ ਹੀ ਕੰਮ ਕਰਦੀ ਹੈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਹਨ, ਪਰ ਸਿੱਖ ਦੀ ਭਾਵਨਾ ਹੋਣੀ ਚਾਹੀਦੀ ਹੈ। ਤਾਂ ਬਾਬਾ ਜੀ ਦੇ ਅੰਤਰਜਾਮਤਾ ਦੇ ਬਚਨ ਸੁਣ ਕੇ ਕਰਤਾਰ ਸਿੰਘ ਹੈਰਾਨ ਰਹਿ ਗਿਆ। ਕਹਿੰਦਾ, ਬਾਬਾ ਜੀ ਅਸੀਂ ਤਾਂ ਅਲਪੱਗ ਜੀਵ ਹਾਂ, ਮਨ ਵਿੱਚ ਕਮਜ਼ੋਰੀ ਆ ਜਾਂਦੀ ਹੈ। ਆਪ ਜੀ ਨੇ ਤਾਂ ਅੱਜ ਪੈਰ ਤੇ ਹੀ ਪੀਰੀ ਦਿਖਾ ਦਿੱਤੀ, ਫੁਰਨਾ ਬਣਦਿਆਂ ਹੀ ਕਿਰਪਾ ਕਰ ਦਿੱਤੀ। ਮੇਰਾ ਗੋਡਾ ਤਾਂ ਜਮਾਂ ਹੀ ਠੀਕ ਹੋ ਗਿਆ, ਕਿਰਪਾ ਕਰਕੇ ਆਪ ਦੇ ਘਰ ਨਾਲ ਜੋੜੀ ਰੱਖਣਾ। ਭਾਈ ਕਰਤਾਰ ਸਿੰਘ ਜੀ ਦਾ ਸਾਰਾ ਪਰਿਵਾਰ ਹੁਣ ਤੱਕ ਜੁੜਿਆ ਆ ਰਿਹਾ ਹੈ। ਸਾਖੀ ਬਾਰਿਸ਼ ਦੀ। ਸਰਦੀ ਦਾ ਮੌਸਮ ਹੈ। ਕਈ ਦਿਨ ਬਾਰਿਸ਼ ਪੈ ਕੇ ਪਾਣੀ ਦੇ ਹੜ੍ਹ ਚੱਲ ਪਏ। ਕੱਚੇ ਮਕਾਨ ਢਹਿ ਰਹੇ ਹਨ ਅਤੇ ਜ਼ਿਮੀਂਦਾਰਾਂ ਦੀਆਂ ਫਸਲਾਂ ਮਰ ਰਹੀਆਂ ਹਨ। ਇਸ ਭਾਰੀ ਸੰਕਟ ਵਿੱਚ ਲੋਕ ਬਹੁਤ ਔਖੇ ਹੋ ਗਏ। ਬਾਬਾ ਜੀ ਦੇ ਤੇੜ ਕਛਹਿਰਾ ਅਤੇ ਸੀਸ ਤੇ ਚੰਗੂਠਾ ਕੇਸਕੀ ਹੈ, ਹੋਰ ਬਸਤਰ ਉਤਾਰੇ ਹੋਏ ਹਨ। ਆਪਣੇ ਆਸਣ ਤੋਂ ਆ ਕੇ ਬਾਹਰ ਵਿਹੜੇ ਵਿੱਚ ਖੜ੍ਹੇ ਹਨ। ਜਿਹੜਾ ਵੀ ਸੇਵਾਦਾਰ ਵੇਖਦਾ ਹੈ ਕਿ ਬੜੀ ਸਰਦੀ ਹੈ ਅਤੇ ਬੜੀ ਜ਼ੋਰ ਦੀ ਬਾਰਿਸ਼ ਪੈ ਰਹੀ ਹੈ। ਬਾਬਾ ਜੀ ਇਤਨੀ ਸਰਦੀ ਠੰਡ ਵਿੱਚ ਬਾਹਰ ਹੀ ਖੜ੍ਹੇ ਹਨ। ਹਜ਼ੂਰੀ ਸੇਵਾਦਾਰ ਨੇ ਆ ਕੇ ਬੇਨਤੀ ਕੀਤੀ ਤਾਂ ਬਾਬਾ ਜੀ ਕਹਿੰਦੇ, ਇਹ ਸਮਾਂ ਇਸੇ ਤਰ੍ਹਾਂ ਦਾ ਹੀ ਹੈ, ਜਾ ਚਲਿਆ ਜਾ, ਆਪਦੇ ਟਾਈਮ ਨਾਲ ਹੀ ਆਈਂ। ਤਾਂ ਸੇਵਾਦਾਰ ਵਾਪਸ ਚਲਾ ਗਿਆ। 12:30 ਵਜੇ ਹਜ਼ੂਰੀ ਸੇਵਾਦਾਰ ਨੇ ਆ ਸਤਿਨਾਮ ਦਾ ਆਵਾਜ਼ਾ ਦਿੱਤਾ। ਬੇਨਤੀ ਕੀਤੀ, ਪਾਤਸ਼ਾਹ ਇਸ਼ਨਾਨ ਦਾ ਟਾਈਮ ਹੋ ਗਿਆ। ਤਾਂ ਬਾਬਾ ਜੀ ਕਹਿਣ ਲੱਗੇ, ਇਸ਼ਨਾਨ ਹੋਈ ਜਾਂਦਾ ਹੈ ਅਤੇ ਸਾਡਾ ਨਿਤਨੇਮ ਵੀ ਹੋਈ ਜਾਂਦਾ ਹੈ, ਕੁਝ ਠਹਿਰ ਕੇ ਆਵੀਂ।
ਤਾਂ ਸੇਵਾਦਾਰ ਵਾਪਿਸ ਚਲਾ ਗਿਆ। ਮਨ ਵਿੱਚ ਹੈਰਾਨ ਹੋਈ ਜਾਂਦਾ ਹੈ ਕਿ ਬਾਬਾ ਜੀ ਕਿੰਨੇ ਸਮੇਂ ਤੋਂ ਬਾਰਿਸ਼ ਵਿੱਚ ਖੜ੍ਹੇ ਹਨ। 3 ਵਜੇ ਹਜ਼ੂਰੀਏ ਨੇ ਫਿਰ ਆ ਬੇਨਤੀ ਕੀਤੀ, ਪਾਤਸ਼ਾਹ, ਸਤਿਗੁਰਾਂ ਦੇ ਪ੍ਰਕਾਸ਼ ਕਰਨ ਦਾ ਅਤੇ ਭੋਗ ਲਵਾਉਣ ਦਾ ਟਾਈਮ ਹੋਣ ਵਾਲਾ ਹੈ। ਤਾਂ ਬਾਬਾ ਜੀ ਨੇ ਬਸਤਰ ਪਾ ਕੇ ਤਿਆਰ ਹੋ ਕੇ ਸਤਿਗੁਰਾਂ ਨੂੰ ਪ੍ਰਕਾਸ਼ ਕਰਕੇ ਭੋਗ ਲਵਾਇਆ। ਉਪਰੰਤ ਆਪ ਵੀ ਜਲ ਪਾਣੀ ਛਕਿਆ। ਇਤਨੇ ਨੂੰ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ। ਬਾਬਾ ਜੀ ਨੇ ਕੀਰਤਨ ਦਾ ਆਨੰਦ ਮਾਣਿਆ। ਕੀਰਤਨ ਦੀ ਸਮਾਪਤੀ ਉਪਰੰਤ ਸੇਵਾਦਾਰਾਂ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਕਿ ਬਾਬਾ ਜੀ ਸਾਰੀ ਰਾਤ ਹੀ ਬਾਹਰ ਬਾਰਿਸ਼ ਵਿੱਚ ਖੜ੍ਹੇ ਰਹੇ। 11 ਕੁ ਵਜੇ ਸਮਾਂ ਵੇਖ ਕੇ ਹਜ਼ੂਰੀਏ ਨੇ ਬਾਬਾ ਜੀ ਪਾਸ ਬੇਨਤੀ ਕਰ ਹੀ ਦਿੱਤੀ ਕਿ ਬਾਬਾ ਜੀ, ਰਾਤ ਆਪ ਜੀ ਠੰਡ ਵਿੱਚ ਹੀ ਖੜ੍ਹੇ ਰਹੇ। ਤਾਂ ਬਾਬਾ ਜੀ ਕਹਿਣ ਲੱਗੇ, ਬਾਰਿਸ਼ ਵਿੱਚ ਬਹੁਤ ਹੀ ਲੋਕ ਸੰਕਟ ਵਿੱਚ ਘਿਰੇ ਹੋਏ ਸਨ, ਜਿਸ ਕਰਕੇ ਥਾਂ-ਥਾਂ ਤੋਂ ਅਰਦਾਸਾਂ ਆ ਰਹੀਆਂ ਸਨ। ਜੋ ਸੰਗੀ ਇੱਥੇ ਪ੍ਰਸ਼ਾਦਾ ਅਤੇ ਹੋਰ ਹਰ ਤਰ੍ਹਾਂ ਦੀ ਸੇਵਾ ਲੈ ਕੇ ਆਉਂਦੇ ਹਨ, ਉਹਨਾਂ ਦਾ ਦੁੱਖ ਸੁੱਖ ਵੀ ਤਾਂ ਸੁਣਨਾ ਹੀ ਪੈਂਦਾ ਹੈ। ਇਹ ਗੁਰੂ ਘਰ ਦੀ ਪਿੱਛਾਂ ਤੋਂ ਮਰਿਆਦਾ ਤੁਰੀ ਆਉਂਦੀ ਹੈ। ਜੋ ਦਰਗਾਹੀ ਮਹਾਂਪੁਰਖ ਹੁੰਦੇ ਹਨ, ਉਹਨਾਂ ਨੂੰ ਕੁਝ ਦੁਨੀਆ ਦਾ ਭਾਰ ਵੰਡਾਉਣਾ ਹੀ ਪੈਂਦਾ ਹੈ। ਬਾਬਾ ਜੀ ਦੇ ਬਚਨ ਸੁਣ ਕੇ ਹਜ਼ੂਰੀਆ ਕਹਿੰਦਾ, ਬਾਬਾ ਜੀ, ਤੁਸੀਂ ਧੰਨ ਹੋ ਜੋ ਸਭ ਦੀਆਂ ਅਰਦਾਸਾਂ ਫਰਿਆਦਾਂ ਸੁਣਦੇ ਹੋ। ਸਾਖੀ ਗੁੜ ਦੀ। ਪਿਆਰੇ ਬਾਬਾ ਜੀ ਪਿੰਡ ਝੋਰੜੀ ਠਾਠ ਵਿੱਚ ਠਹਿਰ ਕੇ ਸੰਗਤਾਂ ਨੂੰ ਤਾਰ ਰਹੇ ਹਨ। ਚੇਤ ਦਾ ਮਹੀਨਾ ਹੈ। ਸ਼ਾਮ ਦਾ ਦੀਵਾਨ ਸਜਿਆ ਹੈ। ਦਿੱਲੀ ਤੋਂ ਪੰਜ ਚਾਰ ਸਰਦਾਰ ਦਰਸ਼ਨ ਕਰਨ ਆਏ। ਦਰਬਾਰ ਵਿੱਚ ਆ ਕੇ ਕੀ ਵੇਖਿਆ, ਮੱਥਾ ਟੇਕਣ ਵਾਲੀ ਜਗ੍ਹਾ ਥੜਾ ਗੁੜ ਦੀਆਂ ਭੇਲੀਆਂ ਨਾਲ ਭਰਿਆ ਪਿਆ ਹੈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗੀਆਂ ਨੇ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਇੱਥੇ ਗੁੜ ਚੜ੍ਹਦਾ ਹੈ, ਅੱਗੋਂ ਸਾਰੀ ਹੀ ਜਗ੍ਹਾ ਗੁੜ ਨਾਲ ਭਰੀ ਪਈ ਹੈ। ਬਾਬਾ ਜੀ ਹੱਸ ਕੇ ਕਹਿੰਦੇ, ਮੰਗ ਤਾਂ ਇੱਥੇ ਕਿਸੇ ਵੀ ਚੀਜ਼ ਦੀ ਨਹੀਂ, ਪਰ ਸੰਗਤਾਂ ਸ਼ਰਧਾ ਨਾਲ ਫਲ, ਮਿਸ਼ਰੀ, ਪਤਾਸੇ ਲਈ ਆਉਂਦੀਆਂ ਹਨ। ਇਸ ਇਲਾਕੇ ਵਿੱਚ ਜ਼ਿਮੀਂਦਾਰ ਗੰਨਾ ਬਹੁਤ ਬੀਜਦੇ ਹਨ। ਹੁਣ ਚੇਤ ਦਾ ਮਹੀਨਾ ਕਰਕੇ ਘਲਾੜੀਆਂ ਤੇ ਲੋਕ ਕਮਾਦ ਪੀੜ ਕੇ ਗੁੜ ਲਈ ਆਉਂਦੇ ਹਨ। ਘਰ ਦਾ ਗੁੜ ਕਰਕੇ ਗੁੜ ਦੀਆਂ ਭੇਲੀਆਂ ਚੱਕੀ ਆਉਂਦੇ ਹਨ। ਇਹ ਗੁੜ ਕੁਝ ਤਾਂ ਸੰਗਤ ਵਿੱਚ ਹੀ ਵਰਤਾਇਆ ਜਾਂਦਾ ਹੈ, ਕੁਝ ਗੁੜ ਲੰਗਰ ਵਿੱਚ ਲੱਗ ਜਾਂਦਾ ਹੈ, ਕੁਝ ਗਰੀਬਾਂ ਨੂੰ ਦਿੱਤਾ ਜਾਂਦਾ ਹੈ। ਇਸ ਕਰਕੇ ਸਤਿਗੁਰੂ ਤਾਂ ਭਾਵਨਾ ਪਿਆਰ ਦੇ ਭੁੱਖੇ ਹਨ। ਜਿਹੋ ਜਿਹੀ ਕੋਈ ਸ਼ਰਧਾ ਨਾਲ ਭੇਟਾ ਲੈ ਆਉਂਦਾ ਹੈ, ਉਹੀ ਸਤਿਗੁਰੂ ਮਨਜ਼ੂਰ ਕਰਦੇ ਹਨ। ਤਾਂ ਸਰਦਾਰ ਬਾਬਾ ਜੀ ਦੇ ਬਚਨ ਸੁਣ ਕੇ ਬੜੇ ਹੀ ਖੁਸ਼ ਹੋਏ। ਕਹਿੰਦੇ, ਬਾਬਾ ਜੀ, ਸਾਡਾ ਭੁਲੇਖਾ ਨਿਕਲ ਗਿਆ। ਅਸੀਂ ਤਾਂ ਸ਼ਹਿਰੋਂ ਗੁੜ ਦੀਆਂ ਬੋਰੀਆਂ ਲਿਆਉਣ ਲੱਗੇ ਸੀ। ਸੰਗਤ ਦਿੱਲੀ ਦੇ ਸਰਦਾਰਾਂ ਦੀਆਂ ਗੱਲਾਂ ਸੁਣ ਕੇ ਹੱਸ ਰਹੀ ਹੈ। ਇਸ ਤਰ੍ਹਾਂ ਬਾਬਾ ਜੀ ਦੇ ਦਰਬਾਰ ਵਿੱਚ ਕੌਤਕ ਹੁੰਦੇ ਰਹਿੰਦੇ ਸਨ।
ਸਾਖੀ ਸੂਬੇਦਾਰ ਨਰੈਣ ਸਿੰਘ ਜੀ ਦੀ। ਪਿੰਡ ਝੋਰੜਾ ਤੋਂ ਸਰਦਾਰ ਸੱਜਣ ਸਿੰਘ ਜੀ ਦੇ ਲੜਕੇ ਨਰੈਣ ਸਿੰਘ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਪਿੰਡ ਨੱਥੋਵਾਲ ਇਕੱਠੇ ਪੜ੍ਹਦੇ ਰਹੇ, ਜਿਸ ਕਰਕੇ ਆਪਸ ਵਿੱਚ ਪਿਆਰ ਸੀ। ਸਮਾਂ ਪਾ ਕੇ ਸਰਦਾਰ ਸੱਜਣ ਸਿੰਘ ਜੀ ਸਰੀਰ ਛੱਡ ਗਏ। ਇਸ ਸਮੇਂ ਬਾਬਾ ਨੰਦ ਸਿੰਘ ਜੀ ਨਾਨਕਸਰ ਸਨ, ਤਾਂ ਬਾਬਾ ਜੀ ਨੇ ਇੱਕ ਬੰਦਾ ਸੁਨੇਹਾ ਦੇ ਕੇ ਪਿੰਡ ਝੋਰੜੀ ਭੇਜਿਆ, ਜੋ ਸਰਦਾਰ ਸੱਜਣ ਸਿੰਘ ਸਰੀਰ ਛੱਡ ਕੇ ਗਿਆ ਹੈ, ਉਹ ਦਸਵੇਂ ਪਾਤਸ਼ਾਹ ਦੇ ਨਾਲ ਜਾ ਰਲਿਆ। ਉਸ ਦੇ ਘਰ ਜਾ ਕੇ ਕਹਿਣਾ, ਉਸ ਦੇ ਅਸਥ ਸਾਡੇ ਪਾਸ ਨਾਨਕਸਰ ਪਹੁੰਚਾ ਦੇਵੇ। ਉਸ ਦੇ ਸੁਨੇਹਾ ਦੇਣ ਤੇ ਨਰੈਣ ਸਿੰਘ ਜੀ ਨੇ ਆਪਣੇ ਪਿਤਾ ਦੇ ਫੁੱਲ ਨਾਨਕਸਰ ਬਾਬਾ ਨੰਦ ਸਿੰਘ ਜੀ ਕੋਲ ਪਹੁੰਚਾਏ। ਬਾਬਾ ਜੀ ਨੇ ਇਸ ਪਰਿਵਾਰ ਨੂੰ ਧੀਰਜ ਦਿੱਤਾ, ਬਚਨ ਕੀਤਾ, ਸਰਦਾਰ ਸੱਜਣ ਸਿੰਘ ਜੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚ ਗਏ। ਤੁਸੀਂ ਭਾਣਾ ਮੰਨਣਾ ਹੈ, ਨਿਤਨੇਮ ਕਰੀ ਜਾਣਾ ਹੈ ਅਤੇ ਗੁਰੂ ਘਰ ਨਾਲ ਜੁੜੇ ਰਹਿਣਾ ਹੈ। ਫੁੱਲ ਦੁੱਧ ਵਿੱਚ ਰਗੜਾ ਕੇ ਮੇਨ ਗੇਟ ਜਿੱਥੋਂ ਦੀ ਸੰਗਤ ਲੰਘਦੀ ਹੈ, ਇੱਥੇ ਛਿੱਟਾ ਦਿਵਾ ਦਿੱਤਾ। ਬਾਬਾ ਜੀ ਦੇ ਚੋਲਾ ਬਦਲਣ ਤੋਂ ਬਾਅਦ ਇਹ ਪਰਿਵਾਰ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਕਰਨ ਲੱਗਿਆ। ਇੱਕ ਦਿਨ ਨਰੈਣ ਸਿੰਘ ਦਾ ਬਾਬਾ ਈਸ਼ਰ ਸਿੰਘ ਜੀ ਨਾਲ ਬਾਹਰਲੀ ਠਾਠ ਕੋਲ ਮਿਲਾਪ ਹੋਇਆ। ਬਚਨ ਚੱਲ ਪਏ, ਕਿਉਂਕਿ ਇੱਕੋ ਪਿੰਡ ਦੇ ਸਨ, ਇਕੱਠੇ ਪੜ੍ਹਦੇ ਰਹੇ ਸਨ। ਚਲਦੇ ਬਚਨਾਂ ਵਿੱਚ ਨਰੈਣ ਸਿੰਘ ਬਾਬਾ ਜੀ ਨੂੰ ਕਹਿਣ ਲੱਗਾ, ਜੀ ਹੋਰ ਤਾਂ ਕੰਮ ਠੀਕ ਹੈ, ਜਿਹੜੇ ਤੁਸੀਂ ਗੁਰੂ ਨਾਨਕ ਦੇ ਫੋਟੋ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰੱਖਦੇ ਹੋ, ਇਹ ਠੀਕ ਨਹੀਂ, ਮੂਰਤੀ ਪੂਜਾ ਹੈ। ਇਸ ਦੀ ਗੱਲ ਸੁਣਨ ਸਾਰ ਹੀ ਬਾਬਾ ਜੀ ਬੜੇ ਰੋਹ ਵਿੱਚ ਆ ਕੇ ਕਹਿਣ ਲੱਗੇ, ਤੂੰ ਕੌਣ ਹੈ ਗੁਰੂ ਨਾਨਕ ਵਿੱਚ ਨੁਕਸ ਫੜਨ ਵਾਲਾ? ਇਹ ਤਾਂ ਪਿਆਰ ਭਾਵਨਾ ਅਤੇ ਆਸ਼ਕੀ ਦੀ ਗੱਲ ਹੈ। ਲੈਲਾ ਦੀ ਮਾਂ ਨੇ ਲੈਲਾ ਨੂੰ ਕੰਧ ਵਿੱਚ ਸੂਈ ਟੰਗਣ ਵਾਸਤੇ ਭੇਜਿਆ। ਤਿੰਨ ਵਾਰੀ ਜਾ ਕੇ ਮੁੜਦੀ ਰਹੀ, ਕਹਿੰਦੀ ਮੈਨੂੰ ਤਾਂ ਸਾਰੇ ਮਜਨੂੰ ਹੀ ਦਿਸਦਾ ਹੈ, ਜੇ ਸੂਈ ਟੰਗੀ ਤਾਂ ਮਜਨੂੰ ਦੀ ਅੱਖ ਵਿੱਚ ਵੱਜੇਗੀ। ਐਸੇ ਤਰ੍ਹਾਂ ਹੀ ਹੀਰ ਆਪ ਦੀ ਮਸਤੀ ਵਿੱਚ ਤੁਰੀ ਜਾਂਦੀ ਸੀ। ਉਧਰੋਂ ਕਾਜ਼ੀ ਨਮਾਜ਼ ਪੜ੍ਹਨ ਵਾਸਤੇ ਜਾ ਰਿਹਾ ਸੀ। ਆਪਸ ਵਿੱਚ ਵੱਜ ਗਏ ਤਾਂ ਕਾਜ਼ੀ ਹੀਰ ਨੂੰ ਕਹਿੰਦਾ, ਮੈਂ ਉਜੂ ਕਰਕੇ ਮਤਲਬ ਹੱਥ ਮੂੰਹ ਧੋ ਕੇ ਆਇਆ ਸੀ, ਤੂੰ ਮੇਰੇ ਵਿੱਚ ਵੱਜ ਕੇ ਉਜੂ ਭੰਗ ਕਰ ਦਿੱਤਾ। ਤਾਂ ਹੀਰ ਕਹਿੰਦੀ, ਮੈਂ ਤੈਨੂੰ ਦਿਸੀ ਕਿਵੇਂ, ਮੈਨੂੰ ਤਾਂ ਪਤਾ ਹੀ ਨਹੀਂ। ਮੈਨੂੰ ਤਾਂ ਸਾਰੇ ਰਾਂਝਾ ਹੀ ਨਜ਼ਰ ਆਉਂਦਾ ਹੈ, ਖੁਦਾ ਨੂੰ ਛੱਡ ਕੇ ਤੈਨੂੰ ਮੈਂ ਹੀਰ ਕਿਵੇਂ ਦਿਸ ਪਈ? ਇਸ ਕਰਕੇ ਕਾਜ਼ੀ ਤੂੰ ਖੁਦਾ ਤੋਂ ਬਹੁਤ ਦੂਰ ਹੈ, ਜਿਸ ਨੂੰ ਖੁਦਾ ਨਜ਼ਰ ਨਹੀਂ ਆਉਂਦਾ। ਨਰੈਣ ਸਿੰਘ ਤੂੰ ਗੁਰੂ ਤੋਂ ਬਹੁਤ ਦੂਰ ਹੈ, ਜਿਹੜਾ ਗੁਰੂ ਨਾਨਕ ਸਾਹਿਬ ਵਿੱਚ ਨੁਕਸ ਫੜਦਾ ਹੈ। ਤੇਰਾ ਸਾਡਾ ਅੱਜ ਤੋਂ ਕੋਈ ਮੇਲ ਨਹੀਂ, ਅਸੀਂ ਤਾਂ ਇਸ ਮਰਿਆਦਾ ਵਿੱਚ ਪੱਕੇ ਹਾਂ। ਇਸ ਦਿਨ ਤੋਂ ਬਾਬਾ ਜੀ ਨੇ ਨਰੈਣ ਸਿੰਘ ਨਾਲ ਕੋਈ ਗੱਲ ਹੀ ਨਾ ਕੀਤੀ। ਨਰੈਣ ਸਿੰਘ ਬੜਾ ਪਛਤਾਏ ਅਤੇ ਫੌਜ ਵਿੱਚ ਭਰਤੀ ਹੋਣ ਕਰਕੇ ਇਸ ਦੀ ਡਿਊਟੀ ਮੇਰਠ ਲੱਗੀ ਸੀ। ਹੁਣ ਫੌਜੀਆਂ ਦੀ ਬੇਨਤੀ ਕਰਨ ਤੇ ਬਾਬਾ ਜੀ ਦੇ ਮੇਰਠ ਗੁਰਦੁਆਰੇ ਦੀਵਾਨ ਲੱਗੇ। ਫੌਜ ਵਿੱਚ ਸਰਦਾਰ ਨਰੈਣ ਸਿੰਘ ਨੇ ਬੜਾ ਪਸ਼ਚਾਤਾਪ ਕੀਤਾ।
ਬਾਬਾ ਜੀ ਤੋਂ ਮੁਆਫੀ ਮੰਗੀ ਤਾਂ ਬਾਬਾ ਜੀ ਕਹਿਣ ਲੱਗੇ, ਅੱਗੇ ਵਾਸਤੇ ਗੁਰੂਆਂ ਵਿੱਚ ਕੋਈ ਨੁਕਸ ਨਹੀਂ ਫੜਨਾ। ਨਾਲ ਹੀ ਪੁੱਛਿਆ ਕਿ ਤੇਰਾ ਰੰਕ ਕੀ ਹੈ? ਤਾਂ ਨਰੈਣ ਸਿੰਘ ਜੀ ਕਹਿਣ ਲੱਗੇ, ਰੰਕ ਤਾਂ ਰੰਗਰੂਟ ਸਿਪਾਹੀ ਦਾ ਹੀ ਹੈ, ਕਿਉਂਕਿ ਮੇਰੀ ਪੜ੍ਹਾਈ ਘੱਟ ਹੈ, ਸਿਰਫ 9 ਜਮਾਤਾਂ ਹੀ ਪੜ੍ਹਿਆ ਹਾਂ। ਤਾਂ ਬਾਬਾ ਜੀ ਨੇ ਹੱਸ ਕੇ ਬਚਨ ਕੀਤਾ, ਫੇਰ ਵੀ ਆਪਾਂ ਇਕੱਠੇ ਪੜ੍ਹਦੇ ਰਹੇ ਹਾਂ, ਹੌਸਲਾ ਰੱਖ, ਸੂਬੇਦਾਰ ਬਣ ਜਾਵੇਂਗਾ। ਬਾਬਾ ਜੀ ਦਾ ਐਸਾ ਬਚਨ ਸੱਤ ਹੋਇਆ। ਸਰਦਾਰ ਨਰੈਣ ਸਿੰਘ ਸੂਬੇਦਾਰ ਬਣ ਕੇ ਪੈਨਸ਼ਨ ਲੈ ਕੇ ਘਰ ਆ ਗਏ। ਆ ਕੇ ਬਾਬਾ ਜੀ ਦੀ ਸੰਗਤ ਕਰਦੇ ਰਹੇ। ਇੱਕ ਦਿਨ ਬੇਨਤੀ ਕੀਤੀ, ਜੀ ਦੁੱਧ ਵੱਲੋਂ ਬੜੇ ਔਖੇ ਹਾਂ, ਜਿਹੜੀ ਵੀ ਮੱਝ ਲੈਂਦੇ ਹਾਂ ਉਹੀ ਪੱਠੇ ਖਾ ਪੀ ਕੇ ਛੜਾ ਮਾਰਨ ਲੱਗ ਜਾਂਦੀ ਹੈ, ਚੋਣ ਵੇਲੇ ਟੱਪ ਕੇ ਉਹ ਜਾਂਦੀ ਹੈ, ਕੋਈ ਆਪ ਜੀ ਕਿਰਪਾ ਕਰੋ। ਤਾਂ ਬਾਬਾ ਜੀ ਕਹਿੰਦੇ, ਮੱਝ ਕੀ ਦੁੱਧ ਦੇਵੇ, ਘਰ ਬਿਰਧ ਮਾਤਾ ਨੂੰ ਤਾਂ ਦੁੱਧ ਦਿੰਦੇ ਨਹੀਂ। ਜਦੋਂ ਵੀ ਮੱਝ ਚੋਵੋ ਪਹਿਲਾਂ ਤੱਤਾ ਕਰਕੇ ਮਾਤਾ ਨੂੰ ਦੁੱਧ ਦਾ ਗਿਲਾਸ ਦਿਆ ਕਰੋ। ਤਾਂ ਨਰੈਣ ਸਿੰਘ ਜੀ ਨੇ ਸੱਤ ਬਚਨ ਕਿਹਾ। ਸ਼ਾਮ ਨੂੰ ਮੱਝ ਚੋ ਕੇ ਦੁੱਧ ਤੱਤਾ ਕਰਕੇ ਮਾਤਾ ਨੂੰ ਦੁੱਧ ਦਾ ਗਿਲਾਸ ਦਿੱਤਾ ਤਾਂ ਮਾਤਾ ਕਹਿੰਦੀ, ਇੰਨੇ ਸਾਲਾਂ ਬਾਅਦ ਕਿਵੇਂ ਯਾਦ ਆ ਗਈ? ਤਾਂ ਸਰਦਾਰ ਨਰੈਣ ਸਿੰਘ ਜੀ ਕਹਿੰਦੇ, ਮਾਤਾ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਹੈ ਕਿ ਪਹਿਲਾਂ ਮਾਤਾ ਨੂੰ ਦੁੱਧ ਦੇ ਕੇ ਫਿਰ ਵਰਤਿਆ ਕਰੋ। ਤਾਂ ਮਾਤਾ ਕਹਿੰਦੀ, ਫਿਰ ਤਾਂ ਧੰਨ ਹੈ ਬਾਬਾ ਜੀ ਜਿਨ੍ਹਾਂ ਨੇ ਮੇਰੇ ਬਾਰੇ ਸੋਚਿਆ। ਅੱਛਾ, ਗੁਰੂ ਘਰੇ ਦੁੱਧ ਪੁੱਤ ਦੀ ਮਿਹਰ ਕਰੇ। ਇਸ ਦਿਨ ਤੋਂ ਮਾਲਕ ਦੀ ਐਸੀ ਮਿਹਰ ਹੋਈ, ਘਰ ਕਈ ਲਵੇਰੇ ਰਹਿਣ ਲੱਗੇ ਅਤੇ ਦੁੱਧ ਦੀ ਬੇਪਰਵਾਹੀ ਰਹੀ। ਇੱਕ ਵਾਰੀ ਸੂਬੇਦਾਰ ਨਰੈਣ ਸਿੰਘ ਜੀ ਆਪਣੀ ਲੜਕੀ ਪ੍ਰੀਤਮ ਕੌਰ ਨੂੰ ਨਾਲ ਲੈ ਕੇ ਬਾਬਾ ਜੀ ਦੇ ਭੁਗਤਿਆਂ ਬੇਨਤੀ ਕੀਤੀ, ਜੀ ਮੇਰੀ ਲੜਕੀ ਦਾ 10ਵੀਂ ਦਾ ਇਮਤਿਹਾਨ ਹੈ, ਕਿਰਪਾ ਕਰਿਓ ਇਹ ਪਾਸ ਹੋ ਜਾਵੇ। ਤਾਂ ਬਾਬਾ ਜੀ ਨੇ ਬਚਨ ਕੀਤਾ, ਗੁਰੂ ਕਿਰਪਾ ਕਰੇਗਾ, 2-2.5 ਮਹੀਨੇ ਦੀਆਂ ਛੁੱਟੀਆਂ ਹਨ, ਬੀਬੀ ਨੂੰ 2 ਸੈਂਚੀਆਂ ਲਿਆ ਕੇ ਦੇ ਦੇ, ਐਨੇ ਸਮੇਂ ਵਿੱਚ ਇਹ ਗੁਰੂ ਸਾਹਿਬ ਦਾ ਪਾਠ ਕਰ ਲਵੇਗੀ। ਇਸੇ ਤਰ੍ਹਾਂ ਹੀ ਕੀਤਾ। ਬੀਬੀ ਨੇ 2 ਸੈਂਚੀਆਂ ਤੋਂ ਗੁਰੂ ਸਾਹਿਬ ਦੇ ਪਾਠ ਕਰਕੇ ਭੋਗ ਪਾਇਆ। ਰਿਜ਼ਲਟ ਸਮੇਂ ਬਾਬਾ ਜੀ ਨੇ ਬੀਬੀ ਪ੍ਰੀਤਮ ਕੌਰ ਨੂੰ ਦਰਸ਼ਨ ਦੇ ਕੇ ਬਚਨ ਕੀਤਾ, ਬੀਬਾ ਤੂੰ ਪਾਸ ਹੈ। ਅਗਲੇ ਦਿਨ ਹੀ ਬੀਬੀ ਦਾ ਰਿਜ਼ਲਟ ਆਇਆ। ਇਸ ਨੂੰ ਪਤਾ ਲੱਗਿਆ ਕਿ ਮੈਂ ਪਾਸ ਹੋ ਗਈ। ਇਸ ਤੋਂ ਬਾਅਦ ਇਹ ਸਿੱਧਵੀਂ ਕਾਲਜ ਵਿੱਚ ਪੜ੍ਹਨ ਲੱਗੀ। ਇੱਕ ਦਿਨ 50-60 ਕਾਲਜ ਦੀਆਂ ਲੜਕੀਆਂ ਅਤੇ ਸਣੇ ਟੀਚਰ ਨਾਨਕਸਰ ਦਰਸ਼ਨ ਕਰਨ ਆਏ ਤਾਂ ਰਸਤੇ ਵਿੱਚ ਬੀਬੀਆਂ ਪ੍ਰੀਤਮ ਕੌਰ ਨੂੰ ਕਹਿਣ ਲੱਗੀਆਂ ਕਿ ਭੈਣੇ, ਬਾਬਾ ਜੀ ਤੇਰੇ ਪਿੰਡ ਝੋਰੜਾਂ ਤੋਂ ਹਨ, ਸਾਨੂੰ ਦਰਸ਼ਨ ਕਰਾਈਂ। ਬੀਬੀ ਕਹਿੰਦੀ, ਭੈਣੇ ਮੇਰਾ ਕੀ ਜ਼ੋਰ ਹੈ, ਬਾਬਾ ਜੀ ਤਾਂ ਰਜ਼ਾ ਦੇ ਮਾਲਕ ਹਨ। ਬੀਬੀਆਂ ਕਹਿੰਦੀਆਂ, ਆਪਾਂ ਛੇਤੀ ਮੁੜਨਾ ਹੈ, ਜੇ ਜਾਂਦਿਆਂ ਨੂੰ ਛੇਤੀ ਦਰਸ਼ਨ ਹੋ ਜਾਣ ਤਾਂ ਚੰਗੀ ਗੱਲ ਹੈ।
ਜਿਸ ਵੇਲੇ ਨਾਨਕਸਰ ਪਹੁੰਚੀਆਂ ਤਾਂ ਬਾਬਾ ਜੀ ਅੱਗੇ ਗੇਟ ਦੇ ਬਾਹਰ ਹੀ ਖੜ੍ਹੇ ਸੰਗਤ ਨਾਲ ਬਚਨ ਕਰ ਰਹੇ ਹਨ। ਸਾਰੀਆਂ ਬੀਬੀਆਂ ਨੇ ਆ ਕੇ ਦਰਸ਼ਨ ਕੀਤੇ ਤਾਂ ਬਾਬਾ ਜੀ ਨੇ ਪੁੱਛਿਆ, ਭਾਈ ਬੀਬੀਓ ਕਿੱਥੋਂ ਆਈਆਂ ਹਨ? ਤਾਂ ਟੀਚਰਾਂ ਨੇ ਦੱਸਿਆ, ਜੀ ਇਹ ਸਿੱਧਵੀਂ ਕਾਲਜ ਦੇ ਪੜ੍ਹਨ ਵਾਲੀਆਂ ਬੀਬੀਆਂ ਹਨ, ਇੱਥੇ ਆਪ ਜੀ ਦੇ ਅਤੇ ਨਾਨਕਸਰ ਦੇ ਦਰਸ਼ਨ ਕਰਨ ਆਈਆਂ ਹਨ। ਹੁਣ ਬੀਬੀ ਪ੍ਰੀਤਮ ਕੌਰ ਕਹਿੰਦੀ, ਜੀ ਮੈਂ ਪਿੰਡ ਝੋਰੜਾ ਤੋਂ ਸੂਬੇਦਾਰ ਨਰੈਣ ਸਿੰਘ ਦੀ ਲੜਕੀ ਹਾਂ, ਜੋ ਸਿੱਧਵੀਂ ਪੜ੍ਹਦੀ ਹਾਂ। ਬਾਬਾ ਜੀ ਸੁਣ ਕੇ ਬੜੇ ਖੁਸ਼ ਹੋਏ, ਕਹਿੰਦੇ, ਬੀਬਾ ਜੀ ਤੇਰੇ ਬਾਪੂ ਜੀ ਸਰਦਾਰ ਨਰੈਣ ਸਿੰਘ ਜੀ ਸਾਡੇ ਨਾਲ ਪਿੰਡ ਨੱਥੋਵਾਲ ਪੜ੍ਹਦੇ ਰਹੇ ਹਨ। ਚੰਗਾ ਚਿੱਤ ਲਾ ਕੇ ਪੜ੍ਹਿਆ ਕਰੋ, ਜਿੰਨਾ ਹੋ ਸਕੇ ਨਿਤਨੇਮ ਕਰਿਆ ਕਰੋ। ਹੁਣ ਅੱਗੇ ਜਾ ਕੇ ਸੱਚਖੰਡ ਦੇ ਦਰਸ਼ਨ ਕਰ ਲਵੋ। ਇਤਨੇ ਬਚਨ ਕਰਕੇ ਬਾਬਾ ਜੀ ਆਪਣੇ ਅੰਦਰ ਆਸਣ ਵਾਲੀ ਜਗ੍ਹਾ ਆ ਗਏ। ਬੀਬੀਆਂ ਸੱਚਖੰਡ ਦੇ ਦਰਸ਼ਨ ਕਰਕੇ ਵਾਪਸ ਮੁੜੀਆਂ। ਰਸਤੇ ਵਿੱਚ ਬੀਬੀਆਂ ਪ੍ਰੀਤਮ ਕੌਰ ਨੂੰ ਕਹਿੰਦੀਆਂ, ਭੈਣੇ ਅੱਜ ਤਾਂ ਤੇਰੇ ਬਾਬਿਆਂ ਨੇ ਕਮਾਲ ਹੀ ਕਰ ਦਿੱਤੀ, ਐਡੇ ਅੰਤਰਯਾਮੀ ਆਪਣੇ ਜਾਣ ਤੋਂ ਪਹਿਲਾਂ ਹੀ ਗੇਟ 'ਤੇ ਆ ਗਏ, ਆਪਾਂ ਨੂੰ ਛੇਤੀ ਹੀ ਦਰਸ਼ਨ ਹੋ ਗਏ। ਧੰਨ ਹਨ ਬਾਬਾ ਜੀ ਨਾਨਕਸਰ ਵਾਲੇ। ਬੀਬੀ ਪ੍ਰੀਤਮ ਕੌਰ ਨੇ ਪੜ੍ਹਾਈ ਕਰਕੇ 30 ਸਾਲ ਟੀਚਰ ਦੀ ਨੌਕਰੀ ਕੀਤੀ। ਬਾਅਦ ਵਿੱਚ ਸਮੇਤ ਪਰਿਵਾਰ ਨਿਊਜ਼ੀਲੈਂਡ ਪਹੁੰਚ ਗਏ। ਇੱਥੇ ਨਾਨਕਸਰ ਗੁਰਦੁਆਰੇ ਆਕਲੈਂਡ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੀ ਹੈ। ਜਿਸ ਵੇਲੇ 17 ਜੂਨ 2006 ਨੂੰ ਦਾਸ ਕਵੀ ਸਮੇਤ ਜਥੇ ਨਿਊਜ਼ੀਲੈਂਡ ਨਾਨਕਸਰ ਗੁਰਦੁਆਰੇ ਪਹੁੰਚੇ ਤਾਂ ਇਹ ਸਾਰੀ ਹੱਡਬੀਤੀ ਦਾਸ ਨੂੰ ਬੀਬੀ ਪ੍ਰੀਤਮ ਕੌਰ ਨੇ ਦੱਸੀ। ਇੱਕ ਸਾਖੀ ਹੋਰ ਵੀ ਦੱਸੀ ਕਿ ਮੇਰੇ ਪਿਤਾ ਸੂਬੇਦਾਰ ਨਰੈਣ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਜਦੋਂ ਅਸੀਂ 17 ਸਿੱਖ ਫੌਜ ਵਿੱਚ ਹਿਮਾਚਲ ਡਲਹੌਜ਼ੀ ਠਹਿਰੇ ਹੋਏ ਸੀ, ਉੱਥੇ ਬਾਬਾ ਜੀ ਸਾਡੇ ਕੋਲ ਪਹੁੰਚੇ। ਸਾਰੀ ਫੌਜ ਨੇ ਰੱਜ-ਰੱਜ ਕੇ ਦਰਸ਼ਨ ਕੀਤੇ। ਬਾਬਾ ਜੀ ਇੱਕ ਬਾਟੇ ਵਿੱਚੋਂ ਬਦਾਮਾਂ ਦਾ ਪ੍ਰਸ਼ਾਦ ਵਰਤਾਉਣ ਲੱਗੇ। ਸਾਰੀ ਫੌਜ ਨੂੰ ਪ੍ਰਸ਼ਾਦ ਵਰਤਾ ਦਿੱਤਾ, ਬਾਟੇ ਵਿੱਚੋਂ ਪ੍ਰਸ਼ਾਦ ਹੀ ਨਹੀਂ ਮੁੱਕਿਆ। ਵਰਤਾ ਕੇ ਫਿਰ ਵੀ ਬਾਟੇ ਵਿੱਚ ਪ੍ਰਸ਼ਾਦ ਬਚਿਆ ਰਿਹਾ। ਇਸ ਕਰਿਸ਼ਮੇ ਨੂੰ ਵੇਖ ਕੇ ਸਾਰੇ ਹੀ ਫੌਜੀ ਹੈਰਾਨ ਰਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।